ਮੇਰੀ ਮਾਤਾ ਮੈਨੂੰ ਕਹਿੰਦੀ ਸੀ, ਆਪਾਂ ਘਰ ਬਣਾਵਾਂਗੇ ਕਦੇ? ਮਿਹਨਤ ਕਰਦੇ ਰਹੇ, ਪਰ ਮਾਲਕ ਨੇ ਮਿਹਰ ਕਰ ਦਿੱਤੀ, ਮਹਿਲ ਬਣ ਗਏ। ਜਿੱਡਾ ਬਣਾਇਆ ਕਦੇ ਸੁਪਨੇ 'ਚ ਵੀ ਸੋਚਿਆ ਨਹੀਂ ਸੀ। ਮਿਹਨਤ ਚੱਲਦੀ ਰਹੀ, ਮਿਹਨਤ ਜ਼ਰੂਰ ਕਰਨੀ ਆ। ਸਾਡੇ ਮਾਂ ਪਿਓ ਨੇ ਸਾਨੂੰ ਪਾਉਣ ਲਈ ਗੁਰੂਆਂ ਦੇ, ਪੀਰਾਂ ਦੇ, ਉਹਨਾਂ ਵਲੀਆਂ ਦੇ ਬੜੇ ਨੱਕ ਰਗੜੇ ਹੁੰਦੇ ਬਾਬਾ ਜੀ। ਪਰ ਜਦੋਂ ਅਸੀਂ ਗਲਤ ਰਾਹੇ ਚੱਲ ਪੈਂਦੇ ਆਂ, ਨਸ਼ੇ ਕਰਨ ਲੱਗ ਜਾਂਦੇ ਆਂ, ਸਾਡੇ ਘਰ ਉਲਾਂਭੇ ਆਉਣ ਲੱਗ ਜਾਂਦੇ ਆ ਤੇ ਮਾਂ ਪਿਓ ਦੁਖੀ ਹੁੰਦਾ। ਕਦੇ ਆਪਣੇ ਮਾਂ ਪਿਓ ਨੂੰ ਪੁੱਛ ਕੇ ਵੇਖਿਓ ਕਿ ਤੁਸੀਂ ਕੀਮਤੀ ਕਿੰਨੇ ਹੋ। ਆਪਣੀ ਬੇਬੇ ਬਾਪੂ ਦੇ ਨਾਮ ਤੇ ਤਾੜੀਆਂ ਮਾਰੋ ਇੱਕ ਵਾਰ। ਕਦੇ ਆਪਣੇ ਮਾਂ ਪਿਓ ਨੂੰ ਪੁੱਛ ਕੇ ਵੇਖਿਓ ਕਿ ਤੁਸੀਂ ਕਿੰਨੇ ਕੀਮਤੀ ਹੋ। ਅੱਜ ਵੀ ਇਸ ਦਰਬਾਰ ਤੇ ਬੜੀਆਂ ਭੈਣਾਂ ਆਈਆਂ ਹੋਣਗੀਆਂ, ਬੜੇ ਭਰਾ ਇੱਥੇ ਪਹੁੰਚੇ ਹੋਣਗੇ, ਜਿਹੜੇ ਮੱਥਾ ਟੇਕ ਕੇ ਇੰਨੀ ਗੱਲ ਕਹਿੰਦੇ ਹੋਣਗੇ ਕਿ ਸਾਨੂੰ ਪੁੱਤ ਦੀ ਦਾਤ ਬਖਸ਼ੀਂ, ਸਾਨੂੰ ਧੀ ਦੀ ਦਾਤ ਬਖਸ਼ੀਂ। ਬਹੁਤ ਹੋਣਗੇ। ਪਰ ਤੁਸੀਂ ਇੱਕ ਵਾਰੀ ਸੋਚਿਓ ਕਿ ਜਿਹੜੇ ਧੀ ਨੂੰ, ਪੁੱਤ ਨੂੰ ਇੰਨੇ ਨੱਕ ਗੋਡੇ ਰਗੜ ਕੇ ਉਸ ਪਰਮਾਤਮਾ ਤੋਂ ਮੰਗਿਆ ਹੋਵੇ, ਤੇ ਜਦੋਂ ਨਸ਼ੇ ਕਰਨ ਲੱਗ ਜੇ ਤੇ ਸੁੱਤੇ ਉੱਠਦੇ ਹੀ ਮਾਂ ਪਿਓ ਨੂੰ ਉਲਾਂਭਾ ਆਵੇ, ਤੇ ਮਾਂ ਪਿਓ ਦੁਖੀ ਹੋ ਕੇ ਜਦੋਂ ਇਹ ਗੱਲ ਕਹਿੰਦਾ ਨਾ ਕਿ ਤੇਰੇ ਨਾਲੋਂ ਤਾਂ ਜਿਉਂਦਾ ਹੀ ਮਰ ਜਾਂਦਾ, ਰੱਬ ਦਿੰਦਾ ਹੀ ਨਾ, ਤੇ ਮਾਂ ਪਿਓ ਕਿੰਨਾ ਦੁਖੀ ਹੁੰਦਾ ਹੋਊਗਾ। ਇੱਕ ਉਹ ਵਕਤ ਜਦੋਂ ਉਹਨਾਂ ਪੀਰਾਂ ਤੋਂ, ਉਸ ਵਾਹਿਗੁਰੂ ਤੋਂ ਝੋਲੀਆਂ ਅੱਡ ਅੱਡ ਕੇ ਮੰਗਿਆ, ਤੇ ਇੱਕ ਉਹ ਵਕਤ ਕਿ ਅਸੀਂ ਦੁਖੀ ਇੰਨੇ ਕਰ ਦਿੱਤੇ ਕਿ ਉਹੀ ਮਾਂ ਪਿਓ ਕਹਿੰਦਾ ਕਿ ਤੂੰ ਜੰਮਦਾ ਹੀ ਮਰ ਜਾਂਦਾ। ਮਸਲਾ ਤਾਂ ਇਹ ਬਾਬਾ ਜੀ ਕਿ ਅਸੀਂ ਆਪਣਾ ਮਾਂ ਪਿਓ ਦੁਖੀ ਇੰਨਾ ਕਰ ਦਿੱਤਾ। ਤੁਸੀਂ ਆਪਣੇ ਮਾਂ ਪਿਓ ਲਈ ਸਾਰੇ ਹੀ ਸਟਾਰ ਹੋ, ਤੁਸੀਂ ਸਾਰੇ ਸਟਾਰ ਹੋ। ਜ਼ਰੂਰੀ ਨਹੀਂ ਕਿ ਕੋਈ ਗਾਉਣ ਵਾਲਾ ਜਾਂ ਕੋਈ ਇੰਸਟਾਗ੍ਰਾਮ ਤੇ ਜਾਂ ਕੋਈ, ਨਹੀਂ, ਤੁਸੀਂ ਸਾਰੇ ਸਟਾਰ ਹੋ। ਬਸ ਸ਼ਾਮ ਨੂੰ ਆਪਣੇ ਬੇਬੇ ਬਾਪੂ ਨੂੰ ਘੁੱਟ ਕੇ ਜੱਫੀ ਪਾ ਲਿਆ ਕਰੋ। ਪੈਸੇ ਚਾਹੇ ਤੁਸੀਂ 100 ਕਮਾਉਂਦੇ ਹੋ, ਚਾਹੇ ਲੱਖ ਕਮਾਉਂਦੇ ਹੋ, ਉਹ ਉਹਨਾਂ ਲਈ ਮੈਟਰ ਨਹੀਂ ਕਰਦਾ ਬਾਬਾ ਜੀ। ਉਹਨਾਂ ਲਈ ਮੈਟਰ ਕਰਦਾ ਆ ਕਿ ਤੁਸੀਂ ਉਹਨਾਂ ਦੀ ਇੱਜ਼ਤ ਕਰਦੇ ਹੋ, ਉਹਨਾਂ ਦੀ ਕਦਰ ਕਰਦੇ ਹੋ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਣੇ ਮਾਂ ਪਿਓ ਦੀ ਕਦਰ ਕਰੀਏ, ਇੱਜ਼ਤ ਕਰੀਏ। ਮੱਥਾ ਚਾਹੇ ਜਿੱਥੇ ਮਰਜ਼ੀ ਜਾ ਕੇ ਟੇਕ ਲਿਓ ਬਾਬਾ ਜੀ, ਜੇ ਸਾਡੇ ਘਰ ਦੇ ਵਿੱਚ ਸਾਡਾ ਮਾਂ ਪਿਓ ਸੁਖੀ ਨਹੀਂ ਤੇ ਮੱਥੇ ਕਿਤੇ ਪ੍ਰਵਾਨ ਨਹੀਂ ਹੋਣੇ।